ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਲੂਰ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਵੀਰ ਕਹਿੰਦਾ ਕੋਈ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂ ਆ, ਲਗਭਗ 7-8 ਦੇ ਕਰੀਬ ਪਸ਼ੂ ਆ ਟੋਟਲ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਡੱਬੀ ਵਹਿੜ ਵੇਖ ਰਹੇ ਆ, ਸੋਹਣੀ ਵਹਿੜ ਆ, ਇਹ ਬਾਈ ਦੀ ਸੇਲ ਹੈ, ਵਿਕਾਊ ਆ। ਇਨਫੋਰਮੇਸ਼ਨ ਲੈ ਦਿੰਦਾ, ਆਓ ਕਰਦੇ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਦੱਸ ਦੇ ਆਪਦਾ।
ਨਾਮ ਕੁਲਵਿੰਦਰ ਹੈ ਬਈ, ਪਿੰਡ ਭਲੂਰ ਆਪਣਾ, ਲੰਡਿਆਂ ਦੇ ਰਾਹ ਤੇ ਘਰ ਆ।
ਫੋਨ ਨੰਬਰ ਦੱਸ ਦੇ।
8568866283।
ਇੱਕ ਵਾਰੀ ਫੇਰ ਦੱਸ ਦੇ।
8568866283।
ਕਿੰਨਵਾਂ ਸੂਆ ਵੀਰ?
ਇਹ ਤੀਜਾ ਸੂਆ ਵੈੜ।
ਤੀਜਾ ਸੂਆ। ਕਿੰਨੇ ਕੁ ਦਿਨ ਲੈ ਜਾਊ?
ਇਹ ਬਈ 12 ਤਰੀਕ ਨੂੰ ਦਿਨ ਪੂਰੇ ਕਰ।
ਕਿੰਨੀ ਤਰੀਕ ਨੂੰ?
12 ਤਰੀਕ ਨੂੰ।
12 ਤਰੀਕ ਨੂੰ। ਅੱਜ 8 ਹੋ ਗਈ, 4 ਕੁ ਦਿਨ ਪਏ ਆ।
ਹਾਂਜੀ।
ਕਿੰਨਾ ਕੁ ਦੁੱਧ ਚੋਇਆ ਬਾਈ ਆਪਾਂ?
ਦੁੱਧ ਆਪਾਂ ਬਈ 17 ਲੀਟਰ ਚੋਇਆ ਅੱਗੇ।
17 ਲੀਟਰ, ਠੀਕ ਹੈ। ਸੀਲ ਸਾਊ?
ਸੀਲ ਸਾਊ ਫੁੱਲ ਆ ਬਈ।
ਕੱਢ ਲੈ ਬਾਹਰ ਨੂੰ, ਫਿਰ ਤੋਰ ਕੇ ਵਿਖਾ ਦਈਏ। ਦੋਸਤੋ, ਤੀਜੇ ਸੂਏ ਬਾਈ ਕਹਿੰਦਾ ਸੂੰਦੀ ਆ, ਡੱਬੀ ਵਹਿੜ ਆ, ਹਵਾਨਾ ਬਹੁਤ ਸੋਹਣਾ ਵੱਡਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ, ਸਾਈਡਾਂ 'ਚ ਵਲ ਢਿੱਲ ਹਜੇ ਬਾਕੀ ਆ ਹਲਕੀ ਜੀ। 12 ਤਰੀਕ ਨੂੰ ਵੀਰ ਦੱਸਦਾ ਦਿਨ ਪੂਰੇ ਹੁੰਦੇ, ਅੱਜ 8 ਤਰੀਕ ਹੈ, ਡੇਟ ਮੁਤਾਬਕ 4 ਦਿਨ ਪਏ ਆ। ਕੋਈ ਦਿਹਾੜੀ ਡੰਗ ਜਾਨਵਰ ਪਹਿਲਾਂ ਵੀ ਸੂ ਸਕਦਾ, ਦਿਨਾਂ ਤੇ ਵੀ ਸੂ ਸਕਦਾ, ਉਹ ਤੁਹਾਨੂੰ ਵੀ ਪਤਾ ਉਹ ਅੱਗੇ ਵਾਹਿਗੁਰੂ ਨੂੰ ਪਤਾ ਕਿ ਦਿਨਾਂ ਤੇ ਸੂੰਦੀ ਆ ਜਾਂ ਇੱਕ ਅੱਧਾ ਦਿਨ ਪਹਿਲਾਂ ਸੂੰਦੀ ਆ। ਥਣ ਬਹੁਤ ਸੋਹਣੇ ਮੁੱਠੀ ਵਾਲੇ, ਹੱਥੀ ਚਵਾਈ ਵਾਲੇ ਗੁਲਾਬੀ ਥਣ, ਚਾਰੇ ਥਣ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਥਣ ਭਾਂਡੇ ਦੀ ਸਾਫ ਸੁਥਰੀ ਆ, ਸੋਹਣੀ ਵਹਿੜ, HF ਨਸਲ ਦੀ ਡੱਬੀ ਪ੍ਰਿੰਟ ਵਾਲੀ। 17 ਲੀਟਰ ਦੁੱਧ ਬਾਈ ਦੱਸਦਾ ਕਿ ਮੈਂ ਇਹਦੇ ਥੱਲੋਂ ਚੋਇਆ ਪਿਛਲੇ ਸੂਏ। ਆ ਦੂਸਰੀ ਸਾਈਡ ਤੋਂ ਵੀ ਵੇਖ ਲਓ, ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਚੰਗੀਆਂ। ਲੈ ਚੱਲ ਬਾਈ, ਪ੍ਰਿੰਟ ਪ੍ਰਿੰਟ ਸੋਹਣਾ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ। ਦੋਸਤੋ, ਬਾਕੀ ਹੁਣ ਅੱਗੇ ਰੁੱਤ ਵਧੀਆ ਆ ਗਈ ਆ, ਵਹਿੜ ਸੋਹਣੀ ਆ, ਜਾਤ ਵਾਲੀ ਆ, ਹਵਾਨਾ ਬਾਕੀ ਸੋਹਣਾ ਵੱਡਾ, ਤਿਆਰੀ ਬਹੁਤ ਆ। ਜਿਹੜੇ ਭੈਣ ਭਰਾ ਦੇ ਪਸੰਦ ਆਊਗੀ, ਉਹਦੀ ਸੇਵਾ ਸੰਭਾਲ ਗੌਰ ਕੇਅਰ ਵਧੀਆ ਹੋਈ, ਸਿਆਲੋ ਸਿਆਲ ਕਰਮ ਵਾਲੀ ਵਧੀਆ ਦੁੱਧ ਪਿਆ ਜੂ। ਚਾਰ ਹੀ ਥਣ ਆ, ਚਾਰੇ ਥਣ ਅੱਗੇ ਪਿੱਛੇ ਗੜ ਗੜ ਦੀ ਵਿਰਲ ਤੇ ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗੇ ਆ। 4 ਦਿਨ ਡੇਟ ਮੁਤਾਬਕ ਕੱਚੀ ਆ। ਬਾਕੀ ਹਵਾਨਾ ਸੋਹਣਾ ਵੱਡਾ ਤਿਆਰ ਕੀਤਾ ਹੋਇਆ। ਮੁੱਲ ਬਈ ਜਾਇਜ਼ ਆ?
ਮੁੱਲ ਬਈ 53,000।
53,000। ਥੋੜਾ ਘਣਾ ਮਾਣ ਤਾਨ ਹੋ ਜੂ?
ਹਾਂ, ਮਾਣ ਤਾਨ।
ਠੀਕ ਹੈ। ਦੋਸਤੋ, ਵੀਰ ਸੰਗਦਾ ਜਾਂ ਥੋੜਾ ਵਿੱਚੇ ਥੋੜਾ ਥੋੜਾ ਹੱਸਦਾ ਜਿਹਾ ਵੀ ਆ। 53,000 ਮੁੱਲ ਆ ਇਹਦਾ, ਕੋਈ ਵਪਾਰ ਦਾ ਕੰਮ ਨਹੀਂ, ਬਿਲਕੁਲ ਜਾਇਜ਼ ਜਿਹਾ ਮੁੱਲ ਆ। ਜਿਹੜੇ ਹਿਸਾਬ ਨਾਲ ਵੀਰ ਦੁੱਧ ਦੱਸਦਾ ਕਿ 17 ਕਿਲੋ ਦੁੱਧ ਵੀਰ ਕਹਿੰਦਾ ਮੈਂ ਪਿਛਲੇ ਸੂਏ ਦੇ ਥੱਲੋਂ ਚੋਇਆ, ਜਾਇਜ਼ ਜਿਹੀ ਡਿਮਾਂਡ ਆ 53,000। ਮੌਕੇ ਤੇ ਆਏ ਗਏ ਭੈਣ ਭਰਾ ਦਾ ਥੋੜਾ ਘਣਾ ਮਾਣ ਤਾਣ ਹੋ ਜੂ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਭਲੂਰ ਆ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਭਲੂਰ ਤੋਂ ਜਦੋਂ ਲੰਡਿਆਂ ਨੂੰ ਜਾਂਦੇ ਆ ਤੇ ਜਿਹੜੀ ਸੱਥ ਹੈ, ਅੱਡਾ ਥੜੇ ਦੇ ਨਾਲ ਬਾਈ ਦਾ ਘਰ ਹੈ, ਫਿਰਨੀ ਦੇ ਉੱਪਰ ਹੀ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਵੀਰ ਨਾਲ ਫੋਨ ਤੇ ਗੱਲਬਾਤ ਕਰ ਲਿਓ, ਪ੍ਰੋਪਰ ਤੁਹਾਨੂੰ ਐਡਰੈਸ ਸਮਝਾ ਦੂਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।